ਸਰ ਗੱਲ ਇਹਦਾ ਸੀ ਕੁੜੀ ਨਾਲ ਸਾਡੇ ਕੋਲ ਲੈ ਕੇ ਗਿਆ ਸੀਗਾ ਕਿ ਅਸੀਂ ਕੁੜੀ ਨੂੰ ਪੜਾਵਾਂਗੇ ਲਿਖਾਵਾਂਗੇ ਕਿ ਤੂੰ ਕਿਰਾਏ ਤੇ ਰਹਿਣਾ ਹੈ ਕਿ ਚਲ ਨਹੀਂ ਸੰਭਾਲ ਪੰਦਾ ਕੁੜੀ ਨੂੰ ਤੇ ਫਾਦਰ ਸਾਹਿਬ ਸਾਡੇ ਤੇ ਬਾਕਾਇਦਾ ਸਾਡੇ ਕੋਲ ਲਿਖਾ ਕੇ ਲੈ ਕੇ ਗਏ ਸੀਗੇ ਸਟాంਪ ਪੇਪਰ ਤੇ ਕਿ ਮੈਂ ਕੁੜੀ ਨੂੰ ਸੰਭਾਲ ਲੂੰਗਾ ਸਾਰਾ ਕੁਝ ਟੋਟਲੀ ਕੁੜੀ ਦਾ ਵਿਆਹ ਜਦ ਸਾਰਾ ਕੁਝ ਮੈਂ ਕਰੂੰਗਾ ਤੇ ਉੱਥੇ ਜਾ ਕੇ ਨਾ ਜੀ ਇਹਨਾਂ ਨੇ ਕੁੜੀ ਵੇਚਤੀ ਅੱਗੇ ਮਤਲਬ ਵੇਚੀ ਏਦਾਂ ਕੁੜੀ ਨਾਲ ਧੱਕੇ ਨਾਲ ਨਾ ਵਿਆਹ ਕਰ ਰਹੇ ਜਿਹੜੀ ਦੂਜੀ ਜਨਾਨੀ ਆ ਸਾਡੇ ਫਾਦਰ ਸਾਹਿਬ ਨੇ ਰੱਖੀ ਹੋਈ ਆ ਤੇ ਮਾਤਾ ਸਾਡੀ ਨੂੰ ਬੇ ਜਨਾਨੀ ਆ ਜਿਹੜੀ ਦੂਸਰੀ ਇਹਨਾਂ ਨੂੰ ਇਹਨਾਂ ਨੇ ਰੱਖਿਆ ਹੋਇਆ ਇਹਨਾਂ ਨੂੰ ਤੇ ਬਿਨਾਂ ਤਲਾਕ ਤੋਂ ਸਾਡੀ ਮਾਂ ਤੋਂ ਬਿਨਾਂ ਰਹਿ ਰਹੀ ਐ ਤਲਾਕ ਤੋਂ ਤੇ ਜੀ ਕੁੜੀ ਤੇ ਕੋਈ ਗੱਲਬਾਤ ਹੋਈ ਕੀ ਕੁਝ ਗੱਲ ਉਹਨਾਂ ਨੇ ਤੁਸੀਂ ਕੋਈ ਕੰਪਲੇਂਟ ਕੀਤੀ ਕਿ ਕਿਤੇ ਅਸੀਂ ਇੱਕ ਸਦਰ ਚੌਂਕੀ ਕੰਪਲੇਂਟ ਵੀ ਕੀਤੀ ਐ ਸੀ ਕਮਿਸ਼ਨਰ ਸਾਹਿਬ ਦੇ ਵੀ ਅਸੀਂ ਕੀ ਗੱਲਬਾਤ ਹੋਈ ਆ ਕੁਝ ਪੁਲਿਸ ਵਾਲੇ ਕੀ ਕਹਿ ਰਹੇ ਆ ਪੁਲਿਸ ਵਾਲੇ ਕਹਿ ਰਹੇ ਆ ਕਿ ਤੁਹਾਡੀ ਇੱਥੇ ਕੋਈ ਜਿੱਥੇ ਕੁੜੀ ਨਾਲ ਵਾਰਦਾਤ ਹੋਈ ਆ ਉੱਥੇ ਸੁਣਵਾਈ ਹੋਊਗੀ ਤੁਹਾਡੀ ਇੱਥੇ ਕੋਈ ਨਹੀਂ ਹੋਊਗੀ ਅਸੀਂ 3 ਮਹੀਨੇ ਤੋਂ ਬਹੁਤ ਖੱਜਲ ਖਰਾਬੀ ਹੋ ਰਹੀ ਆ ਜੀ ਚੌਂਕੀ ਜਾ ਰਹੇ ਆ ਕਿਉਂਕਿ ਦੇਖੋ ਸਰ ਮੈਂ 300 ਰੁਪਏ ਦਿਹਾੜੀ ਕਰਦਾ ਮੈਂ ਉਹਨੂੰ ਆਪਣਾ ਘਰ ਵੀ ਕਿਰਾਏ ਤੇ ਰਹਿਣਾ ਸਰ ਮੈਂ ਤੇ ਮੈਂ ਆਪਣੀ ਫੈਮ ਕਰ ਵੀ ਆਪਣਾ ਨੀ ਉਮਰ ਹੈ ਬੱਚੀ ਜਿਸ ਦਾ ਰੋਕਾ ਕੀਤਾ ਗਿਆ 12 13 ਸਾਲ ਦੀ ਕੁੜੀ ਹੈ 12 13 ਸਾਲ ਦੀ ਹਾਂਜੀ ਤੇ ਉਹ ਪਰਿਵਾਰ ਉਹਨਾਂ ਨਾਲ ਹੀ ਰਹਦੀ ਸੀ ਜਾਂ ਤੁਹਾਡੇ ਕੋਲ ਰਹਿੰਦੀ ਸੀ ਇੱਥੇ ਸਾਡੇ ਕੋਲੇ ਜੀ ਸਾਡੇ ਕੋਲ ਪਹਿਲਾਂ ਰਹਿੰਦੀ ਸੀ ਕੁੜੀ ਕਿੰਨੇ ਟਾਈਮ ਪਹਿਲਾਂ ਲੈ ਕੇ ਗਏ ਹਾਂ ਹਾਂਜੀ ਕਿੰਨੇ ਟਾਈਮ ਪਹਿਲਾਂ ਲੈ ਕੇ ਗਏ ਆ ਇਹ ਲੈ ਕੇ ਗਏ ਸੀ ਕਿ ਸਰ ਜੁਲਾਈ ਦੇ ਵਿੱਚ ਨੇੜੇ ਤੇੜੇ ਲੈ ਕੇ ਗਏ ਸੀ ਪਿਛਲੇ ਸਾਲ ਹਾਂਜੀ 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 ਤੇ ਦੋ ਚਾਰ ਮਹੀਨੇ ਕੁੜੀ ਇਹਨਾਂ ਕੋ ਸਹੀ ਇਹਨਾਂ ਨੇ ਰੱਖੀ ਸੀ ਸਹੀ ਤਰੀਕੇ ਨਾਲ ਤੇ ਬਾਚੋ ਜਿਹੜੀ ਦੂਸਰੀ ਜਨਾਨੀਆਂ ਉਹ ਕਹਿੰਦੀ ਨਿਆਣੇ ਮੇਰੇ ਉਹ 100 ਚੀਜ਼ਾਂ ਹੁੰਦੀਆਂ ਨੇ ਘਰ ਦੇ ਵਿੱਚ ਤੇ ਉਹ ਕੁੜੀ ਦਾ ਫਿਰ ਇਹਨਾਂ ਨੇ ਸਾਨੂੰ ਬਿਨਾਂ ਦੱਸੇ ਲੋਕ ਜ਼ਬਰਦਸਤੀ ਕੁੜੀ ਨਾਲ ਵਿਆਹ ਕਰਨ ਲੱਗੇ ਤੇ ਦਿਸ਼ਾਰੇ ਦੇ ਮੌਕੇ ਜੋ ਦੀ ਕੁੜੀ ਸਾਡੇ ਕੋਲ ਭੱਜ ਕੇ ਆਈ ਆ ਅਸੀਂ ਉਸ ਦਿਨ ਉਸ ਦਿਨ ਮੰਗ ਕਰਦੇ ਹਾਂ ਕਾਨੂੰਨ ਤੋਂ ਕੀ ਮੰਗ ਕਰਦੇ ਹਾਂ ਮੰਗੇ ਆ ਸਰ ਜਿਹੜੀ ਬੰਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਇਹਨਾਂ ਦੇ ਉਹਨਾਂ ਦੇ ਖਿਲਾਫ ਦੋਸ਼ਾਂ ਦੇ ਖਿਲਾਫ ਇਹ ਜੀ ਮੰਗੇ ਛੋਟੀ ਬੱਚੀ ਦਾ ਰੋਕਾ ਕਰਦੇ ਪਏ ਸੀਗੇ ਅੱਛਾ ਜੀ ਇਹ 13 ਸਾਲ ਦੀ ਇਹਨੂੰ 14ਵਾਂ ਸਾਲ ਲੱਗਾ ਵਾ ਅੱਛਾ ਜੀ ਇਹਦੇ ਨਾਲ ਧੱਕਾ ਹੋ ਰਿਹਾ ਸੀਗਾ ਅੱਛਾ ਜੀ ਤੇ ਉਹ ਵੀ ਚੋਰੀ ਅੱਛਾ ਜੀ ਤੇ ਸਾਨੂੰ ਪਤਾ ਲੱਗਾ ਅਸੀਂ ਫਿਰ ਨਾਨਕੇ ਦੇ ਅਸੀਂ ਫਿਰ ਆਵਾਜ਼ ਉਠਾਈ ਆ। ਅੱਛਾ ਜੀ। ਇਹ ਗਲਤ ਨਹੀਂ ਅਸੀਂ ਹੋਣ ਦੇਣਾ। ਸਾਨੂੰ ਨਾ ਪਤਾ ਲੱਗਦਾ ਇਹਨਾਂ ਤਾਂ ਵਿਆਹ ਵੀ ਕਰ ਦੇਣਾ ਸੀ। ਅਸੀਂ ਤੁਹਾਡੀ ਕੀ ਲੱਗਦੀ ਹੈ ਬੱਚੇ? ਇਹ ਮੇਰੀ ਪਨੇਵੀ ਆ। ਅੱਛਾ ਜੀ। ਹਾਂਜੀ। ਕਿਹੜੇ ਪਿੰਡ ਦਾ ਮਾਮਲਾ ਕਿੱਥੇ ਰਹਿੰਦੇ ਪਰੇ? ਇਹ ਫੁੱਲਾਂਵਾਲ ਦਾ ਮਾਮਲਾ ਜੀ। ਹਾਂਜੀ। ਮਨਜੀ ਕਿੱਥੇ ਆਪੋ ਜੀ? ਨਾਨਕੇ ਜਲੰਧਰ। ਜਲੰਧਰ ਹੈ। ਹਾਂਜੀ। ਅੱਛਾ ਤੇ ਕੌਣ ਕਰਾ ਰਿਹਾ ਹੈ ਜ਼ਬਰਦਸਤੀ ਜਿਹੜਾ ਆ ਜਿਹੜਾ ਕੋਣ ਆ? ਆ ਜਿਹੜਾ ਇਹਦਾ ਘਰ ਵਾਲਾ। ਹੂੰ। ਨਾਲ ਜਿਹੜੀ ਉਹਨੇ ਦੂਜੀ ਜਨਾਨੀ ਰੱਖੀ ਹੋਈ ਆ। ਹੂੰ। ਬਈ ਇਰਾਣੀ। ਅੱਛਾ ਜੀ। ਉਹ। ਹੂੰ। ਅੱਛਾ ਜੀ। ਇਹ ਕੋਈ ਪੁਲਿਸ ਕੰਪਲੇਟ ਤੁਸੀਂ ਕੀਤੀ ਹੈ ਜੀ ਇਹਦੀ ਬਹੁਤ ਵਾਰੀ ਹੋ ਚੁੱਕੀ ਹੈ ਜੀ ਹੂੰ ਅੱਛਾ ਜੀ ਹਾਂਜੀ ਹੂੰ ਕੀ ਕਹਿੰਦੀ ਹੈ ਪੁਲਿਸ ਐ ਹੁਣ ਇਹਦਾ ਇੱਥੇ ਕੀਤਾ ਹੋਇਆ ਵਾ ਕੰਪਲੀਟ ਲਿਖਾਈ ਹੋਈ ਆ ਅੱਛਾ ਜੀ ਤੇ ਉਹ ਉਹ ਕਹਿੰਦੇ ਨੇ ਵੀ ਉੱਥੇ ਸਲੀਮ ਟਾਵਰੀ ਜਾਓ ਅੱਛਾ ਜੀ ਇਹ 2 ਮਹੀਨੇ ਤੋਂ ਸਾਨੂੰ ਚੱਕਰ ਮਰਵਾ ਰਹੇ ਆ ਅੱਛਾ ਜੀ ਹਾਂਜੀ ਪੈਸੇ ਪੂਸੇ ਤਾਂ ਲਾਲਚ ਲੱਗਦਾ ਜੀ ਵੀ ਦਿੱਤਾ ਹਾਂਜੀ ਹੈਗੀ ਹੂੰ ਵੀ ਰਿਕਾਰਡਿੰਗ ਹੈਗੀ ਆ ਹੂੰ ਕੀ ਪੈਸੇ ਆ ਤਾਂ ਮੈਂ ਹਾਂਜੀ ਹੈਗੀ ਰਿਕਾਰਡਿੰਗ ਦੇ ਵਿੱਚ ਹੈ ਕੀ ਜੀ ਮੈਂ ਆਹ ਦੇਖ ਲੱਗਦੀ ਦੱਸ ਦਿਓ ਜੀ ਕੀ ਤੁਸੀਂ ਇੱਧਰ ਦੱਸ ਦਿਓ ਕੱਲਾ ਵੀ ਕੀ ਲਾਲਚ ਦਿੱਤਾ ਹੈ ਉਹ ਇਹ ਮਾੜੇ ਬੰਦੇ ਆ ਨਾ ਵਿਚਾਰਿਆਂ ਨੇ ਕੀ ਲਾਲਚ ਦੇਣਾ ਜਿਨ੍ਹਾਂ ਦੇ ਜਿਨ੍ਹਾਂ ਤੇ ਕੇਸ ਹੈ ਲਾਲਚ ਤੇ ਉਹ ਦੇ ਕੇ ਗਏ ਆ ਕੀ ਲਾਲਚ ਦੇ ਰਹੇ ਨੇ ਜੀ ਉਹ ਕੀ ਲਾਲਚ ਦੇ ਰਹੇ ਨੇ ਪੈਸਿਆਂ ਦਾ ਹੀ ਕੀ ਕਹਿੰਦੇ ਨੇ ਆ ਦੇਖ ਲਓ ਤੁਹਾਨੂੰ ਆਪ ਹੀ ਮਿਲ ਜਾਣਾ ਪਾਸ ਕਰ ਲੈ ਜਿਹੜੀ ਬੱਚੀ ਦਾ 13 ਸਾਲ ਦੀ ਦਾ ਰੁਕਾ ਕਰਨ ਦੀ ਗੱਲ ਸਾਹਮਣੇ ਆਈ ਹੈ ਫੁਲਾਲ ਦਾ ਰਹਿਣ ਵਾਲਾ ਪਰਿਵਾਰ ਸੋ ਕੀ ਹੁਣ ਕਾਰਵਾਈ ਜਿਹੜੀ ਕੀਤੀ ਗਈ ਹੈ ਕਿਉਂਕਿ ਨਾਬਾਲਗ ਬੱਚੀ ਹੈ ਸੋ ਕੀ ਗੱਲਬਾਤ ਜਿਹੜੀ ਦਰਖਾਸਤ ਸੀ ਉਹ ਲਾੜੀ ਉਹ ਫੁਲਾਲ ਰਹਿੰਦੀ ਕਿਰਾਏ ਤੇ ਜੀ ਠੀਕ ਹੈ ਜੀ ਸੋ ਉਹਨੇ ਜਿਹੜੀ ਆਪਣੀ ਲੜਕੀ ਆ ਲక్ష్ਮੀ ਉਮੀਦੀ 28/7/24 ਨੂੰ ਨਾ ਹਲਪੀਆ ਵੇਰ ਰਹੀ ਆਪਣੇ ਘਰ ਵਾਲੇ ਸਤਰਾਮ ਸਿੰਘ ਦੇ ਹਵਾਲੇ ਕਰ ਦਿੱਤੀ ਵੀ ਮੈਂ ਇਹਦੀ ਦੇਖਭਾਲ ਨਹੀਂ ਕਰ ਸਕਤੀ। ਤੋਂ ਸਾਡੇ ਕੋਲੇ ਆਈ ਸੀ ਦਰਖਾਸਤ ਸਤਰਾਟਾਣੇ। ਅਸੀਂ ਵੈਰੀਫਾਈ ਕੀਤਾ ਜਿਹੜਾ ਰੋਕਾ ਹੈ ਸਲੇਮ ਟਾਵਰੀ ਹੈ ਮਹੱਲਾ ਟਹਿਲਦਸ। ਇਹਦੀ ਸਿਸਟਰ ਇੰਦੀਆ ਦੀ ਲక్ష్ਮੀ ਦੀ ਪ੍ਰਿਆ ਹੱਥ ਵਾਈਏ ਉਹਦੇ ਘਰੇ ਆਇਆ। ਤੇ ਦਰਖਾਸਤ ਉੱਧਰ ਭੇਜਣੀ ਹੈ ਬਿਆਨ ਨਹੀਂ ਕਰ ਰਹੇ। ਜੀ। ਤਾਂ ਹੁਣ ਸਰਕਾਰ ਕੀ ਕਾਰਵਾਈ ਹੈ? ਹਾਂਜੀ। ਕਿੱਦਾਂ ਦੀ ਕਾਰਵਾਈ ਕਰਦੇ ਹੁਣ? ਅਸੀਂ ਹੁਣ ਉੱਧਰ ਭੇਜਾਂਗੇ ਦਰਖਾਸਤ ਤੇ ਬਿਆਨ ਲਿਖਾ ਰਹੇ ਜਾਈਏ ਹੁਣ ਰਿਪੋਰਟ ਬਣਾ ਕੇ ਭੇਜ ਦਾਂਗੇ ਉੱਧਰ। ਸਲੇਮ ਟਾਵ ਠੀਕ ਹੈ ਸਰ ਛੋਟੀ ਬੱਚੀ ਆਸੋ ਲੱਗਦਾ ਵੀ ਇਸ ਤਰ੍ਹਾਂ ਰੋਕਾ ਕਰਨਾ ਕਾਨੂੰਨਮ ਜਿਹੜਾ ਅਪਰਾਧ ਹੈਗਾ ਹੈ ਉਹ ਹੈ ਤਾਂ ਅਪਰਾਧ ਪਰ ਸਾਡੇ ਏਰੀਆ 'ਚ ਨਹੀਂ ਨਾ ਆਇਆ ਸਲੇਮ ਦਾ ਵੀ ਅਰੇ ਦੇਖਣ ਨੂੰ ਕਿ ਲੱਗਦਾ ਕਾਰਵਾਈ ਹੋਣੀ ਚਾਹੀਦੀ ਬੰਦੀ ਹੋਣੀ ਚਾਹੀਦੀ